ਵੀਡੀਓ ਵੇਖਣ ਵਾਲੇ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਅਸੀਂ ਆਏ ਆ ਪਿੰਡ ਬੁਰਜ ਮਾਨਸਾ ਸਰਦਾਰ ਸੁਖਪਾਲ ਸਿੰਘ ਜੀ ਨੰਬਰਦਾਰ ਸਾਹਿਬ ਕੋਲੇ। ਅੱਜ ਅਸੀਂ ਇੱਥੇ ਤਲਵੰਡੀ ਕੰਮ ਆਏ ਸੀ ਤੇ ਹਮੇਸ਼ਾ ਜਿਵੇਂ ਤੁਹਾਨੂੰ ਪਤਾ ਹੈ ਵੀ ਖੇਤੀ ਜਿਹੜੀ ਆਪਣੀ ਰਵਾਇਤੀ ਖੇਤੀ ਹੈ, ਜਿਵੇਂ ਪਹਿਲਾਂ ਆਪਣੇ ਬਜ਼ੁਰਗ ਕਰਦੇ ਹੁੰਦੇ ਸੀ, ਤੇ ਜਿਹੜਾ ਆਪਾਂ ਝੋਨੇ ਦੇ ਜੰਜਾਲ ਵਿੱਚ ਫਸ ਚੁੱਕੇ ਆ, ਉਹਦੇ ਚੋਂ ਨਿਕਲਣ ਵਾਸਤੇ ਮੈਂ ਹਮੇਸ਼ਾ ਕੋਸ਼ਿਸ਼ ਕਰਦਾ, ਸਮਾਂ ਕੱਢਦਾ ਥੋੜ੍ਹਾ ਬਹੁਤ ਆਪਦੇ ਕਾਰੋਬਾਰ ਵਿੱਚੋਂ, ਖੇਤੀ ਵਿੱਚੋਂ, ਵੀ ਮੈਂ ਤੁਹਾਡੇ ਕੋਲੇ ਨਵੀਂ ਗੱਲ ਲੈ ਕੇ ਆਵਾਂ, ਤਾਂ ਜੋ ਤੁਸੀਂ ਇਸ ਤੋਂ ਇਲਾਵਾ ਵੀ ਕੁਝ ਹੋਰ ਪਾਸੇ ਆਪਾਂ ਧਿਆਨ ਦਈਏ। ਨੰਬਰਦਾਰ ਸਾਹਿਬ ਤੋਂ ਆਪਾਂ ਅੱਜ ਜਾਣਕਾਰੀ ਲੈਂਦੇ ਹਾਂ। ਇਹਨਾਂ ਨੇ ਲਸੂੜੇ ਦਾ ਬਾਗ ਲਾਇਆ ਹੋਇਆ, ਵੇਖੋ ਬਹੁਤ ਵੱਡੇ ਲਸੂੜੇ ਹੈ। ਥੋੜ੍ਹੇ ਦਿਨ ਪਹਿਲਾਂ ਮੈਂ ਇੱਕ ਲਸੂੜੀ ਦੀ ਵੀਡੀਓ ਪਾਈ ਸੀ ਤੁਹਾਡੇ ਕੋਲੇ ਔਰ ਮੈਨੂੰ ਬਹੁਤ ਸਾਰੇ ਫੋਨ ਆਏ ਵੀ ਇਹਦੇ ਯਾਰ ਬਾਗ ਵੀ ਲੱਗੇ ਆ ਕੋਈ, ਉਹਨਾਂ ਬਾਰੇ ਵੀ ਜਾਣਕਾਰੀ ਦਿਓ। ਸਤਿ ਸ਼੍ਰੀ ਅਕਾਲ ਜੀ ਨੰਬਰਦਾਰ ਸਾਹਿਬ, ਤੁਹਾਡਾ ਪਹਿਲਾਂ ਤਾਂ ਧੰਨਵਾਦ ਵੀ ਕੋਈ ਬੰਦਾ ਇਹ ਨਾ ਜਾਣਕਾਰੀ ਲੁਕੋ ਕੇ ਰੱਖਦੇ ਆ, ਦੱਸਦੇ ਨਹੀਂ। ਤੁਸੀਂ ਹਮੇਸ਼ਾ ਖਿੜੇ ਮੱਥੇ ਸਾਰਿਆਂ ਨੂੰ welcome ਕਹਿੰਦੇ ਆ ਤੇ ਸਾਰਿਆਂ ਨੂੰ ਸਾਰੀ ਗੱਲ ਜਾਣਕਾਰੀ ਦਿੰਦੇ ਆ।
ਬਾਈ ਜੀ, ਤੁਹਾਡਾ ਵੀ ਧੰਨਵਾਦ।
ਹਾਂਜੀ।
ਜਿਹੜੇ ਲੋਕਾਂ ਨੂੰ ਤੁਸੀਂ ਦੱਸਣ ਖਾਤਰ ਆ ਗਏ।
ਬਿਲਕੁਲ ਜੀ, ਇਹੀ ਆ ਸਾਡਾ ਮਕਸਦ, ਕੋਈ ਸਾਡਾ ਇਹ ਕਮਾਈ ਦਾ ਜ਼ਰੀਆ ਨਹੀਂ, ਅਸੀਂ ਸਾਰੇ ਵੈਲ ਸੈਟਲਡ ਬੰਦੇ ਆ।
ਪਾਣੀ ਵੀ ਥੱਲੇ ਜਾਈ ਜਾਂਦਾ।
ਹਾਂਜੀ।
ਹਾਂ, ਤੇ ਬਾਗ ਲਾਉਣ ਦੀ ਅਸੀਂ ਤਾਂ ਕਹਿੰਦੇ ਵੀ ਹਮੇਸ਼ਾ ਲਾਓ ਹੀ ਬਾਗ, ਕੋਈ ਹੋਰ ਲਾ ਲਓ, ਇਹ ਨਹੀਂ ਲੱਗਦਾ ਹੋਰ ਲਾ ਲਓ।
ਹੋਰ ਲਾ ਲਓ। ਜੇਕਰ ਆਪਾਂ ਲਸੂੜੇ ਦੀ ਗੱਲ ਕਰੀਏ ਨੰਬਰਦਾਰ ਸਾਹਿਬ, ਤਾਂ ਇਹਦਾ ਸਾਨੂੰ ਡਿਟੇਲ 'ਚ ਆਪਦੇ ਤੌਰ ਤੇ ਸਾਰਾ ਕੁਝ ਦੱਸ ਦਿਓ ਜੀ। ਅਸੀਂ ਕੋਈ ਬਾਹਲੇ ਸਵਾਲ ਕਰਨ ਵਾਲੇ ਤਾਂ ਬੰਦੇ ਨਹੀਂ, ਜ਼ਿਮੀਂਦਾਰ ਹੀ ਤੁਹਾਡੇ ਵਾਂਗੂ।
ਇਹ ਤਾਂ ਜੀ ਅਸੀਂ ਸਾਡੇ ਪਹਿਲਾਂ ਬੰਦੇ ਇੱਥੇ ਹੋਰ ਲਿਆਏ ਸੀਗੇ।
ਹਾਂਜੀ।
ਉਹ 5-7 ਸਾਲ ਉਹਨਾਂ ਨੇ ਲਾਇਆ।
ਹਾਂਜੀ।
ਉਸ ਤੋਂ ਬਾਅਦ ਅਸੀਂ ਦੇਖ ਕੇ ਉਹਨਾਂ ਨੂੰ ਅਸੀਂ ਲਾਉਣ ਲੱਗ ਗਏ ਜੀ।
ਜੀ।
ਉਹ ਜਦੋਂ ਲਾਉਣ ਲੱਗੇ, ਇਹ ਪਹਿਲਾਂ ਤਾਂ ਦੇਸੀ ਲਸੂੜਾ ਲੱਗਦਾ ਜੀ।
ਹਾਂਜੀ।
ਛੋਟੀ ਲਸੂੜੀ ਵਾਲਾ।
ਹਾਂਜੀ।
ਉਹ ਦੇਸੀ ਲੱਗਦਾ ਗਾ, ਫਿਰ ਉਹਨੂੰ ਸਾਲ ਭਰ ਉਹ ਲੱਗਦਾ। ਉਦੋਂ ਬਾਅਦ ਸਾਲ ਤੋਂ ਬਾਅਦ ਉਹਨੂੰ ਪੇਂਦ ਕਰਨੀ ਪੈਂਦੀ ਹੈ ਜੀ।
ਜੀ।
ਇਹਦੀ ਗੰਢ ਪਾਉਣੀ ਪੈਂਦੀ ਹੈ ਵੱਡੇ ਲਸੂੜੇ ਦੀ।
ਜੀ।
ਉਦੋਂ ਬਾਅਦ ਇਹ ਸਾਲ ਤੋਂ ਸਾਲ ਊਂ ਰਹਿੰਦਾ।
ਹਾਂਜੀ।
3 ਸਾਲਾਂ ਬਾਅਦ ਇਹ ਫਲ ਦੇ ਦਿੰਦਾ ਜੀ।
ਕਿਆ ਬਾਤ ਹੈ।
ਹਾਂਜੀ।
ਤੇ ਇਹਦਾ ਪ੍ਰਬੰਧਨ ਜੀ, ਜਿਵੇਂ ਇਹ ਫਲ ਤਕਰੀਬਨ ਆਪਾਂ ਨੂੰ ਪਤਾ ਹੈ ਵੀ ਇਹਨਾਂ ਮਹੀਨਿਆਂ 'ਚ, ਜਿਵੇਂ ਹੁਣ ਤਾਂ ਪੱਕੇ ਵੇ ਹੈ ਜੀ, ਹਨਾ?
ਹਾਂਜੀ, ਹਾਂਜੀ।
ਤਾਂ ਇਹਦੀ ਤੁੜਾਈ ਕਦੋਂ ਹੁੰਦੀ ਹੈ ਤੇ ਇਹਦੇ ਵਿਕਦਾ ਕਿੱਥੇ ਹੈ ਜੀ ਇਹ?
ਇਹ ਪੰਜਵੇਂ ਮਹੀਨੇ 'ਚ ਵਿਕਦਾ ਜੀ। ਪੰਜਵੇਂ ਮਹੀਨੇ ਦੀ 20-22 ਤਰੀਕ ਨੂੰ ਅਸੀਂ ਚਲਾ ਦਿੰਦੇ ਹਾਂ ਜੀ।
ਕੱਚਾ ਤੋੜਦੇ ਆ ਇਹਨੂੰ?
ਕੱਚਾ ਤੋੜਦੇ ਆ ਜੀ ਜਮਾਂ।
ਹਾਂਜੀ। ਤੇ ਵਿਕਦਾ, ਇਹਦੀ ਮੰਡੀਕਰਨ ਕਿਵੇਂ ਹੁੰਦਾ ਜੀ?
ਵਿਕਦਾ ਜੀ, ਇਹ ਕੋਟਪੂਤਲੀ ਤੋਂ ਆਉਂਦੇ ਨੇ, ਵਪਾਰੀ ਆਉਂਦੇ ਨੇ।
ਰਾਜਸਥਾਨ ਤੋਂ?
ਹਾਂ, ਰਾਜਸਥਾਨ ਜੀ, ਉਹ ਲੈ ਕੇ ਜਾਂਦੇ ਨੇ।
ਉਧਰ ਇਹਦਾ ਕੀ ਮਤਲਬ, ਉਹਦਾ ਕੀ ਵਰਤੋਂ ਕਰਦੇ?
ਅਚਾਰ ਪੈਂਦਾ ਜਾਂ ਸਬਜ਼ੀ ਧਰਦੇ ਨੇ ਇਹਦੀ ਉਹ।
ਇੱਕ ਮੈਂ ਹੋਰ ਸੁਣਿਆ ਸੀ ਨੰਬਰਦਾਰ ਸਾਹਿਬ, ਜਿਵੇਂ ਇਹਦੀ ਗੂੰਦ ਹੁੰਦੀ ਹੈ ਜੀ, ਉਹਦੀ ਵੀ ਵਰਤੋਂ ਹੁੰਦੀ ਹੈ ਕੋਈ ਜੀ, ਕਹਿੰਦੇ ਪੱਕੇ ਦੀ ਵੀ?
ਹਾਂਜੀ, ਹਾਂਜੀ। ਹਜੇ ਤਾਂ ਹੈ ਨਹੀਂ ਉਹ। ਗੱਲ ਕਰ, ਸਾਡੇ ਕੋਲੇ ਪਿਛਲੇ ਸਾਲ ਬੰਦੇ ਆ ਗਏ ਸੀਗੇ।
ਹਾਂਜੀ।
ਉਹ ਆਂਹਦੇ ਵੀ ਪੱਕੀਆਂ ਨੇ, ਅਸੀਂ ਲੈ ਜਾਇਆ ਕਰਾਂਗੇ।
ਹਾਂ, ਮੇਰੇ ਧਿਆਨ 'ਚ ਥੋੜ੍ਹਾ ਜਿਹਾ ਮੈਂ ਕਿਤੇ ਪੜ੍ਹਿਆ ਜਾਂ ਸੁਣਿਆ ਹੈ, ਜਿਵੇਂ ਦਰਸ਼ਕ ਵੀਰ ਸ਼ਾਇਦ ਕਮੈਂਟ ਵਿੱਚ ਦੱਸ ਦੇਣਗੇ ਆਪਾਂ ਨੂੰ ਜੀ।
ਹਜੇ ਆਪਾਂ ਨੂੰ ਐਂ ਨਹੀਂ ਪਤਾ ਲੱਗਿਆ ਵੀ ਉਹ ਬੰਦੇ ਵੀ ਕਾਹਦੇ ਖਾਤਰ ਲੈਂਦੇ ਸੀ, ਕਿਵੇਂ ਸੀ।
ਹਾਂਜੀ।
ਜਿਹੜੀਆਂ ਸਾਡੀਆਂ ਸੌਂਕਾਂ ਇਹ ਖਰਾਬ ਜਾਂਦੀਆਂ ਨੇ, ਫਾਲਤੂ ਜਾਂਦੀਆਂ ਸਾਡੀਆਂ।
ਹਾਂਜੀ। ਜਿਹੜੀਆਂ ਰਹਿ ਜਾਂਦੀਆਂ, ਮਤਲਬ ਪੱਕ ਜਾਂਦੀਆਂ, ਜਿਵੇਂ ਆਹ ਤੋੜੀਆਂ ਸੀ।
ਹਾਂਜੀ, ਜਿਹੜੀਆਂ ਰਹਿੰਦੀਆਂ ਪੱਕ ਗਈਆਂ ਉਹ ਫਾਲਤੂ ਜਾਂਦੀਆਂ।
ਹਾਂਜੀ।
ਜੇਕਰ ਸਾਨੂੰ ਇਹਦੀ ਵੀ ਜੇ ਕੋਈ ਬੰਦਾ ਲੈਂਦਾ ਸਾਨੂੰ ਹੋਰ ਪ੍ਰੋਫਿਟ ਹੋ ਜੂਗਾ ਜੀ।
ਹਾਂਜੀ। ਦਰਸ਼ਕ ਵੀਰਾਂ ਨੂੰ ਮੈਂ ਬੇਨਤੀ ਕਰਦਾ ਜੀ ਵੀ ਨੰਬਰਦਾਰ ਸਾਹਿਬ ਵੱਲੋਂ ਵੀ ਤੁਸੀਂ ਕਮੈਂਟ ਕਰਕੇ ਵੀ ਦੱਸ ਸਕਦੇ ਆ, ਕਿਉਂਕਿ ਵੀਡੀਓ ਪਤਾ ਨਹੀਂ ਕਿੱਥੇ ਪਹੁੰਚ ਜਾਂਦੀ ਹੈ, ਵੀ ਜਿਹੜੇ ਪੱਕ ਜਾਂਦੇ ਆ ਉਹਨਾਂ ਤੋਂ ਬਚ ਜਾਂਦੇ ਆ, ਕਈ ਛੋਟੇ ਰਹਿ ਜਾਂਦੇ ਆ, ਸਾਰਾ ਟੁੱਟਦਾ ਨਹੀਂ ਕੱਚਾ, ਤਾਂ ਉਹ ਜਿਹੜੇ ਪੱਕ ਜਾਂਦੇ ਆ ਉਹਦਾ ਆਪਾਂ ਕੀ ਕਰ ਸਕਦੇ ਆ, ਕਿਉਂਕਿ ਤੋੜ ਕੇ ਤੜਾਈ ਕਰਕੇ ਫਲ ਨੂੰ ਵੇਚਣਾ ਉਹ ਕਦੇ ਆਪਾਂ ਸੁਣਿਆ ਨਹੀਂ, ਵੇਖਿਆ ਨਹੀਂ। ਤਾਂ ਜ਼ਰੂਰ ਉਹ ਕਮੈਂਟਾਂ 'ਚ ਦੱਸਣ ਵੀ ਇਹਦਾ ਕੀ ਕਰਿਆ ਜਾ ਸਕਦਾ। ਮੇਰੇ ਥੋੜ੍ਹਾ ਜਿਹਾ ਧਿਆਨ 'ਚ ਆਉਂਦਾ, ਮੇਰੇ ਯਾਦ ਨਹੀਂ। ਤਾਂ ਇਹ ਕਿੰਨੇ ਏਕੜ ਸਰ ਤੁਸੀਂ ਖੇਤੀ ਕਰੀ ਜਾਂਦੇ ਆ ਜੀ?
ਅਸੀਂ ਤਾਂ ਜੀ 4 ਕਿੱਲੇ ਪਹਿਲਾਂ ਲਾਏ ਸੀਗੇ ਤੇ 5 2 ਕਿੱਲੇ 2.5 ਕਿੱਲੇ ਲਾ ਤੇ 2.5 ਕਿੱਲੇ ਹੁਣ ਤਿਆਰ ਕਰਦੇ।
ਹਾਂਜੀ। ਕਿਆ ਬਾਤ ਹੈ ਜੀ, ਕਿਆ ਬਾਤ। ਤਾਂ ਤੁਸੀਂ ਵਧਾ ਰਹੇ ਹੋ ਤੇ ਇਹਨੂੰ ਸਮਾਂ ਕਿੰਨਾ ਹੋ ਗਿਆ ਜੀ ਲਾਏ ਨੂੰ?
ਇਹਨੂੰ ਸਮਾਂ ਤਾਂ ਸਾਨੂੰ ਹੋ ਗਏ ਜੀ 6 ਸਾਲ ਹੋ ਗਏ ਲੱਗੇ।
6 ਸਾਲ ਹੋ ਗਏ ਬਾਗ ਲੱਗੇ ਨੂੰ। ਤੁਹਾਡੇ ਪਿੰਡ ਹੋਰ ਵੀ ਲੱਗਿਆ ਹੋਇਆ ਜੀ ਲਸੂੜਿਆਂ ਦਾ ਬਾਗ?
ਹਾਂਜੀ, ਲੱਗਿਆ ਹੋਇਆ ਦੋ ਕੁ ਘਰਾਂ ਕੋਲੇ ਜੀ। ਹੁਣ ਤਾਂ ਖੈਰ ਕਿੱਲਾ ਕਿੱਲਾ ਦੋ ਦੋ ਕਿੱਲੇ ਬਹੁਤ ਘਰਾਂ ਦੇ ਪਿਛਲੇ ਸਾਲ ਹੀ ਮੈਂ ਹੀ ਲਵਾਏ ਨਾ।
ਹਾਂਜੀ।
7-8 ਕਿੱਲੇ ਜੀ।
ਤੁਸੀਂ ਪੁੰਨ ਦਾ ਕੰਮ ਕਰਦੇ ਆ ਜੀ। ਅਸੀਂ ਪਹਿਲਾਂ ਤੁਸੀਂ ਖਿੜੇ ਮੱਥੇ ਸਾਨੂੰ ਮਿਲੇ, ਮੈਂ ਉਦੋਂ ਹੀ ਸਾਡਾ ਮਨ ਹੋਇਆ ਯਾਰ ਵੀ ਉਹ ਦੱਸਣ ਨੂੰ ਤਿਆਰ ਹੈ ਬੰਦੇ, ਦੱਸਦੇ ਆ।
ਨਹੀਂ ਹਾਂਜੀ, ਨਹੀਂ ਕੋਈ ਨਹੀਂ ਜੀ, ਜੇ ਮੰਨ ਲਓ ਵੀ ਤੂੰ ਆਪਦੇ ਕਰਮ ਖਾਣੇ, ਮੈਂ ਆਪਦੇ ਖਾਣੇ, ਵੀ ਇਹਦਾ ਕੀ ਹੈਗਾ।
ਆਮ ਤੌਰ ਤੇ ਲੋਕ ਟਾਲਾ ਮਾਰ ਜਾਂਦੇ, ਸਮਾਂ ਨਹੀਂ ਦਿੰਦੇ। ਜੇ ਇਹੋ ਜਿਹੀ ਸੋਚ ਹੋ ਜੇ ਤਾਂ।
ਸਾਡੇ ਅੰਗੂਰਾਂ ਦੀ ਖੇਤੀ ਹੁਣ ਤੁਹਾਨੂੰ ਗੱਲ ਦੱਸਦਾ ਜੀ, ਇੱਥੇ 1000 ਕਿੱਲਾ ਅੰਗੂਰ ਸੀਗਾ।
ਹਾਂਜੀ। ਕਿਆ ਬਾਤ ਹੈ ਜੀ।
1000 ਕਿੱਲਾ ਅੰਗੂਰ ਸੀਗਾ, ਜਿਹੜੀ ਮੰਡੀ 'ਚ ਅਸੀਂ ਜਾਂਦੇ ਸੀਗੇ 7-8 ਗੱਡੀਆਂ ਖੜੀਆਂ ਹੁੰਦੀਆਂ ਸੀਗੀਆਂ।
ਹਾਂਜੀ। ਹਾਂਜੀ।
ਹੁਣ ਸਾਡੇ ਕੋਲੇ ਦੋ ਘਰਾਂ ਕੋਲੇ ਆ 5-5 7-7 ਕਿੱਲੇ ਵਾਹਣ ਅੰਗੂਰਾਂ ਦਾ।
ਬਸ ਇੰਨੇ ਰਹਿ ਗਏ ਜੀ।
ਹਾਂਜੀ, ਹੁਣ ਅਸੀਂ ਜਿਹੜੀ ਮੰਡੀ ਜਾਂਦੇ ਆ ਸਾਡੇ 5 ਕਰੇਟ ਨਹੀਂ ਵਿਕਦੇ।
ਹਾਂਜੀ। ਹਾਂ, ਮਾਰਕੀਟ
ਮਾਰਕੀਟ
ਤੇ ਜਦੋਂ ਹੁਣ ਤੁਸੀਂ ਲਾ ਲਓ ਵੀ ਸਾਡੇ ਇੱਥੇ 700-800 ਕਿੱਲਾ 1000 ਕਿੱਲਾ ਵਾਹਣ ਦਾ ਸੀਗਾ।
ਉਹ ਮਾਰਕੀਟ ਬਣ ਜਾਂਦੀ ਹੈ ਜੀ।
ਹਾਂਜੀ, 7-7 8-8 ਗੱਡੀਆਂ 20-20 ਗੱਡੀਆਂ ਇੱਕ ਇੱਕ ਨਾਲ। ਮੈਂ ਨਾਰਨੌਲ ਮਹਿੰਦਰਗੜ੍ਹ ਅਸੀਂ ਗਏ ਸੀਗੇ ਜੀ, ਉਹਦੇ 20 ਗੱਡੀਆਂ ਗਿਣੀਆਂ ਮੈਂ, 20 ਗੱਡੀਆਂ 20 ਦੀਆਂ 20 ਵਿਕ ਗਈਆਂ।
ਕਿਆ ਬਾਤ ਹੈ ਜੀ। ਆਹ ਗੱਲ ਹੈ ਜੀ।
ਹਾਂ, ਤੇ ਜੇ ਤੁਸੀਂ ਹਾਂ ਕੋਈ ਗੱਲ ਨਹੀਂ ਗਾ, ਜੇ ਕੋਈ ਕਹੂ ਤਾਂ ਆਪਾਂ ਮਦਦ ਵੀ ਕਰ ਦਾਂਗੇ।
ਸੁਣ ਲਓ ਬਈ, ਤੇ ਹਮੇਸ਼ਾ ਨਾਲ ਦੇ ਨੂੰ ਪਾਲਿਆ ਕਰੋ। ਹਾਂਜੀ, ਦੱਸਣ ਨੂੰ ਵੀ ਤਿਆਰ ਹੈ ਜੀ। ਇੱਕ ਨੰਬਰਦਾਰ ਸਾਹਿਬ, ਮੈਂ ਹੋਰ ਗੱਲ ਵੇਖੀ ਤੁਹਾਡੇ ਪਿੰਡ, ਮੈਂ ਪਹਿਲਾਂ ਵੀ ਆਇਆ, ਜਿਵੇਂ ਉਹ ਮੈਂ ਤੁਹਾਨੂੰ ਦੱਸਿਆ ਸੀ ਵੀ ਮਾਨ ਸਾਹਿਬ ਜਿਹੜੇ ਚੀਫ ਸਾਹਿਬ ਆ ਸਾਡੇ ਮਿੱਤਰ ਹੈ, ਉਹਨਾਂ ਦੇ ਮੈਂ ਜਦੋਂ ਮਾਤਾ ਜੀ ਗਏ ਹੈ।
ਹਾਂਜੀ ਹਾਂਜੀ, ਇਹ ਸਾਡੇ ਪਿੰਡ ਚੋਂ ਸਤਿਕਾਰਯੋਗ ਨੇ ਜੀ, ਪਹਿਲੇ ਸਾਡੇ ਅਫਸਰ ਨੇ ਜਿਹੜੇ ਸਾਡੇ ਪਿੰਡ ਚੋਂ ਵੱਡੇ ਅਫਸਰ ਬਣੇ ਜੀ।
ਹਾਂਜੀ, ਪੜ੍ਹ ਕੇ ਬਣੇ ਆ।
ਹਾਂਜੀ, ਤੇ ਸਾਰੇ ਪਿੰਡ ਦਾ ਮਾਣ ਵੀ ਰੱਖਦੇ ਨੇ ਤੇ ਸਾਡੇ ਸਤਿਕਾਰਯੋਗ ਵੀ ਨੇ।
ਹਾਂ, ਨਹੀਂ ਨਹੀਂ, ਵੱਡੇ ਲੈਵਲ ਤੇ ਗਏ ਜੀ। ਜਦੋਂ ਅਸੀਂ ਉਹਨਾਂ ਦੇ ਮਾਤਾ ਜੀ ਦੇ ਭੋਗ ਤੇ ਮੈਂ ਆਇਆ ਸੀ ਤੇ ਅਸੀਂ ਵੇਖ ਕੇ ਹੈਰਾਨ ਰਹਿ ਗਏ, ਜਿਹੜੇ ਤੁਹਾਡੇ ਬਾਗਾਂ ਵਾਲੇ ਖੰਭੇ ਤੇ ਉਹ ਤਾਰਾਂ ਪਾਈਆਂ ਵੀ ਹੈ।
ਹਾਂਜੀ ਹਾਂਜੀ
ਹੁਣ ਉੱਥੇ ਝਾੜ ਕਰੇਲਾ ਤੇ ਤੋਰੀਆਂ, ਠੀਕ ਹੈ ਜੀ, ਉਹਨਾਂ ਦੀ ਸਾਰਿਆਂ ਦੀ ਉਹ ਸਬਜ਼ੀ ਦੀ ਕਾਸ਼ਤ ਹੋਣ ਲੱਗ ਪਈ ਜੀ।
ਹਾਂਜੀ ਹਾਂਜੀ, ਸਬਜ਼ੀ ਦੀ ਕਾਸ਼ਤ ਜਿੰਨਾ ਸਾਡੇ ਅੰਗੂਰ ਲੱਗਿਆ ਸੀਗਾ ਜੀ, ਉਹਦੇ ਚੋਂ ਮੈਨੂੰ ਲੱਗਦਾ ਵੀ 80% ਉਹੀ ਜਾਲ ਉਹਨਾਂ ਨੇ ਸਬਜ਼ੀ ਖਾਤਰ ਰੱਖ ਲਏ ਲੋਕਾਂ ਨੇ ਜੀ।
ਹਾਂਜੀ,
ਉਸੇ ਜਾਲ ਦੀ ਵਰਤੋਂ ਕਰਦੇ ਤੁਸੀਂ।
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਅੱਜ ਕੱਦੂ ਦਾ ਰੇਟ ਆ ਜਿਹੜਾ 70 ਰੁਪਏ ਕਿਲੋ ਹੋ ਗਿਆ।
ਜਿਹੜਾ ਬੰਦਾ ਅੱਜ ਸਾਡੇ ਤੁਹਾਨੂੰ ਦੱਸਦਾ ਜੀ, ਜਿਹੜਾ ਬੰਦਾ ਸਾਡਾ 20 ਕਿੱਲੇ ਵਾਹਣ ਠੇਕੇ ਤੇ ਲੈਂਦਾ ਸੀ ਬੰਦਾ, ਉਹਦੇ ਕੋਲੇ 2-2.5 ਕਿੱਲੇ ਵਾਹਣ ਸੀਗਾ, ਉਹਨੇ 2-2.5 ਕਿੱਲੇ ਜਾਲ ਹੀ ਲਾ ਲਿਆ ਜੀ।
ਹਾਂਜੀ ਹਾਂਜੀ, <laughs> ਸਬਜ਼ੀ ਤੇ ਹੀ ਹੋ ਗਿਆ ਪੱਕਾ।
ਸਬਜ਼ੀ ਤੇ ਹੋ ਗਿਆ, ਉਹਨੂੰ 20 ਕਿੱਲੇ ਲੈਣ ਦੀ ਲੋੜ ਹੀ ਨਹੀਂ ਪਈ।
ਕਿਆ ਬਾਤ ਹੈ ਜੀ।
ਇਹਨੂੰ ਵੀ ਫਲਾਂ ਨੂੰ ਵੀ ਛੱਡੋ, ਕੱਲੀ ਸਬਜ਼ੀ ਤੇ ਹੀ ਹੋ ਗਿਆ ਉਹ।
ਹਾਂਜੀ, ਬਹੁਤ ਵਧੀਆ।
ਕੱਲੀ ਸਬਜ਼ੀ ਤੇ ਫੇਰ ਵੀ ਉਹ 20 ਕਿੱਲਿਆਂ ਤੋਂ ਜਿਹੜਾ ਠੇਕੇ ਤੇ ਲੈਂਦੇ ਸੀ, ਉਹਨਾਂ ਨੂੰ ਮੂਹਰੇ ਟੱਪ ਗਿਆ।
ਹਾਂਜੀ, ਟੱਪ ਗਏ ਉਹਨਾਂ ਨੂੰ ਅੱਗੇ। ਸੋ ਦਰਸ਼ਕ ਵੀਰਾਂ ਨੂੰ ਸਾਡਾ ਇਹ ਉਪਰਾਲਾ ਜਿਹੜਾ ਕਿਵੇਂ ਲੱਗਿਆ ਜਰੂਰ ਦੱਸਿਓ। ਅਸੀਂ ਮਿਹਨਤ ਕਰਦੇ ਹਾਂ, ਸਾਡਾ ਕੋਈ ਇਹ ਕਮਾਈ ਦਾ ਜਰੀਆ ਨਹੀਂ ਵੀਰੋ। ਅਸੀਂ ਜਿਹੜਾ ਵੈਸੇ ਵੀ ਜੇ ਕੋਈ ਯੂਟਿਊਬਰ ਹੈ ਕਰਦਾ ਤਾਂ ਅਸੀਂ ਉਹਨਾਂ ਨੂੰ ਸ਼ਾਬਾਸ਼ ਦਿੰਦੇ ਹਾਂ। ਨੌਜਵਾਨ ਮੁੰਡੇ ਬਹੁਤ ਕੁਝ ਕਰੀ ਜਾਂਦੇ ਆ। ਆਪਣੇ ਸੋਸ਼ਲ ਮੀਡੀਆ ਅੱਜ ਕੱਲ੍ਹ ਜਿਹੜਾ ਹੈਗਾ ਇਹੀ ਆਪਣੇ ਜਾਣਕਾਰੀ ਦਾ ਜਰੀਆ ਰਹਿ ਗਿਆ, ਕੋਈ ਅਖਬਾਰ ਨਹੀਂ, ਕੋਈ ਟੀਵੀ 'ਚ ਕੁਝ ਨਹੀਂ ਆ ਰਿਹਾ। ਤਾਂ ਤੁਸੀਂ ਜਿਹੜਾ ਇਹੋ ਜਿਹੀਆਂ ਚੀਜ਼ਾਂ ਨੂੰ ਮਾੜਾ ਜਿਹਾ ਸ਼ੇਅਰ ਕਰਦਿਆ ਕਰੋ, ਸਲਾਹਿਆ ਵੀ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ, ਸਵਾਲ ਜਵਾਬ ਕਰਿਆ ਕਰੋ। ਨੈਗੇਟਿਵਿਟੀ ਜਾਂ ਹੋਰ ਬਹਿਸ ਕਰਨ ਦੀ ਆਪਾਂ ਨੂੰ ਲੋੜ ਨਹੀਂ ਹੁੰਦੀ। ਜਿਹਨੂੰ ਨਹੀਂ ਚੰਗਾ ਲੱਗਦਾ ਉਹ ਅੱਗੇ ਟਪਾ ਦਿਓ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਵੀਡੀਓ ਵੇਖਦੇ ਹੋ, ਤੇ ਨੰਬਰਦਾਰ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ। ਹਾਂ, ਧੰਨਵਾਦ ਜੀ।
ਉਹ ਤਾਂ ਸਾਥੋਂ ਫਿਰ ਪੇਂਦ ਕਰਾ ਕੇ ਲੈ ਕੇ ਜਾਓ।
ਹਾਂ, ਗੱਲ ਇਹ ਤੁਸੀਂ ਨੰਬਰਦਾਰ ਸਾਹਿਬ ਇੱਕ ਬੰਦੇ ਦੀ ਡਿਊਟੀ ਨਹੀਂ ਲਾ ਸਕਦੇ ਜਵਾਕਾਂ ਜੋ ਵੀ ਇਹਦੀ?
ਹਾਂ, ਪੇਂਦ।